ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਮੇਰੀਆਂ ਭੈਣਾਂ ਠੀਕ ਠਾਕ ਹੋ? ਲਓ ਜੀ, Ghudani Fashion Boutique ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਨਵੀਂ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਆਏ ਹਾਂ ਤੇ ਜਿਹੜੀ ਅੱਜ ਦੀ ਵੀਡੀਓ ਰਹੂਗੀ, ਇਹ ਸਰਦੀਆਂ ਵਾਲੇ ਸੂਟ ਰਹਿਣਗੇ, ਕੁਛ ਜਿਹੜਾ ਨਵਾਂ ਟ੍ਰੈਂਡ ਚੱਲ ਰਿਹਾ ਉਹਦੇ ਤੇ ਰਹਿਣਗੇ ਪਲੇਨ ਦੇ ਵਿੱਚ। ਤੇ ਕਰਦੇ ਹਾਂ ਜੀ ਸ਼ੇਅਰ ਤੁਹਾਡੇ ਨਾਲ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹਨਾ। ਤੇ ਇੰਨੀਆਂ ਮੇਰੀਆਂ ਭੈਣਾਂ ਨੇ ਤੇ ਕਮੈਂਟ ਕੁਛ ਵੀ ਨਹੀਂ ਤੁਸੀਂ ਕਰਦੇ ਹੈਗੇ, ਥੋੜੇ ਕਮੈਂਟ ਆਉਂਦੇ ਆ ਸਾਨੂੰ, ਪਰ ਪਿਆਰ ਬਹੁਤ ਸਾਰਾ ਮਿਲ ਰਿਹਾ, ਕੱਪੜਾ ਸਾਡਾ ਬਹੁਤ ਵਧੀਆ ਨਾ ਸੇਲ ਹੋ ਰਿਹਾ, ਪਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਲਓ ਜੀ, ਜਿਹੜੇ ਸਾਡੇ ਕੋਲੇ ਅੱਜ ਸੂਟ ਆਏ ਆ, ਇਹ ਰਹਿਣਗੇ ਜੀ ਗਰਮ ਸੂਟ। ਇਹਨਾਂ ਤੇ ਕੋਈ ਲੂਮ ਵਗੈਰਾ ਕੁਛ ਨਹੀਂ ਆਊਗਾ ਜੀ, ਗਰਮ ਦੇ ਵਿੱਚ ਪਸ਼ਮੀਨਾ ਰਹਿਣ ਵਾਲਾ ਤੇ ਇਹਨਾਂ ਤੇ ਘੇਰੇ ਦਾ ਵਰਕ ਰਹੂਗਾ ਜੀ, ਥ੍ਰੈਡ ਦਾ ਵਰਕ ਰਹੂਗਾ, ਠੀਕ ਹੈ ਜੀ। ਇਹ ਪਿਸਤਾ ਕਲਰ ਆ, ਲਓ ਜੀ। ਤੇ ਇਹਦਾ ਮੈਂ ਤੁਹਾਨੂੰ ਘੇਰਾ ਨਾਪ ਕੇ ਦੱਸ ਦਿੰਨੀ ਆ ਵੀ ਕਿੰਨਾ ਇਹਦਾ ਘੇਰਾ ਰੈਡੀ ਹੋਊਗਾ। ਕਈਆਂ ਦਾ ਘੇਰਾ ਜ਼ਿਆਦਾ ਹੁੰਦਾ ਤੇ ਘਟਾ ਤਾਂ ਤੁਸੀਂ ਜਿੰਨਾ ਮਰਜ਼ੀ ਘੱਟ ਕਰ ਸਕਦੇ ਹੋ, ਪਰ ਇਹ ਸਾਢੇ ਕੁ ਪੱਚੀ ਇੰਚ ਦੇ ਵਿੱਚ ਤਿਆਰ ਹੋ ਜੂ, ਛੱਬੀ ਵੀ ਹੋ ਜਾਊਗਾ ਜੀ, ਘੱਟ ਵੱਧ ਤੁਸੀਂ ਜਿੰਨਾ ਮਰਜ਼ੀ ਕਰ ਲਓ, ਠੀਕ ਹੈ ਜੀ। ਇਹ ਜਿਹੜੇ ਸੂਟ ਨੇ, ਇਹਨਾਂ ਦੇ ਨਾਲ ਦੁਪੱਟੇ ਡਾਈ ਨਹੀਂ ਹਜੇ ਹੋ ਕੇ ਆਏ ਹੈਗੇ ਤੇ ਤੁਸੀਂ ਅਗਰ ਬਿਨਾਂ ਦੁਪੱਟੇ ਤੋਂ ਹੀ ਲੈਣਾ ਚਾਹੁੰਦੇ ਹੋ, ਤੁਹਾਡੇ ਕੋਲ ਕਈ ਵਾਰ ਦੁਪੱਟਾ ਪਿਆ ਹੁੰਦਾ ਤਾਂ ਤੁਸੀਂ ਲੈ ਸਕਦੇ ਹੋ। ਇਹਨਾਂ ਦਾ ਜਿਹੜਾ ਰੇਟ ਰਹੂਗਾ ਜੀ, ਇਹ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਸੂਟ ਪਊਗਾ ਜੀ ਤੁਹਾਨੂੰ। ਨੌ ਸੌ ਨੜਿਨਵੇਂ ਦੇ ਵਿੱਚ ਪਸ਼ਮੀਨਾ ਤੇ ਇਹਦੇ ਤੇ ਕੋਈ ਬੋਰ ਵਗੈਰਾ ਕੁਛ ਨਹੀਂ ਆਊਗਾ ਜੀ। ਇਹਦੇ ਵਿੱਚ ਜਿਹੜੇ ਹੈਗੇ ਆ ਛੋਟੇ ਛੋਟੇ ਡਾਟਸ ਨੇਗੇ, ਬਿਲਕੁਲ ਪਲੇਨ ਨਹੀਂ ਹੈਗਾ, ਠੀਕ ਹੈ ਜੀ। ਥ੍ਰੈਡ ਦਾ ਕੰਮ ਹੋਇਆ ਹੋਇਆ ਸਾਰਾ। ਲਓ ਜੀ, ਇਹਦੇ ਨਾਲ ਤੁਸੀਂ ਆਪਦੀ ਮਰਜ਼ੀ ਦਾ ਦੁਪੱਟਾ ਤਿਆਰ ਕਰਾ ਸਕਦੇ ਹੋ, ਠੀਕ ਹੈ ਜੀ। ਇਹ ਰਿਹਾ ਪਹਿਲਾ ਕਲਰ, ਪਿਸਤਾ ਕਲਰ, ਤੇ ਦੂਜਾ ਕਲਰ ਡਿਜ਼ਾਈਨ ਇਹਨਾਂ ਦੇ ਸਾਡੇ ਕੋਲੇ ਦੋ ਆਏ ਆ। ਲਓ ਜੀ, ਇਹ ਆ ਗਿਆ ਸਾਡੇ ਕੋਲੇ ਮਸਟਰਡ ਸ਼ੇਡ। ਲਓ ਜੀ, ਬਹੁਤ ਸੋਹਣਾ ਕਲਰ ਹੈ ਵੀ ਮਸਟਰਡ। ਲਓ, ਇਹ ਰਹੂਗਾ ਮਸਟਰਡ ਸ਼ੇਡ ਦੇ ਵਿੱਚ, ਡਿਜ਼ਾਈਨ ਇਹਦਾ ਹੋਰ ਆ। ਘੇਰਾ ਤੇ ਘੇਰਾ ਉਨਾ ਹੀ ਆ ਜਿੰਨਾ ਤੁਹਾਨੂੰ ਮੈਂ ਪਹਿਲਾਂ ਨਾਪ ਕੇ ਦੱਸਿਆ ਦੂਜੇ ਸੂਟ ਦਾ।
ਤੇ ਇਹ ਮਸਟਰਡ ਸ਼ੇਡ ਆਊਗਾ। ਬਿਲਕੁਲ ਪਲੇਨ ਨਹੀਂ ਹੈਗੇ, ਵਿੱਚ ਛੋਟੇ ਛੋਟੇ ਡਾਟਸ ਜੇ ਨੇ, ਸਟਾਰ ਜੇ ਨੇ ਬਰੀਕ ਬਰੀਕ ਜੇ, ਠੀਕ ਹੈ ਜੀ। ਪਸ਼ਮੀਨਾ ਬਹੁਤ ਵਧੀਆ ਪਸ਼ਮੀਨਾ ਇਹ, ਕੋਈ ਬੁਰ ਵਗੈਰਾ ਦਾ ਕੋਈ ਡਰ ਨਹੀਂ ਹੈਗਾ, ਪੂਰਾ ਤਸੱਲੀ ਵਾਲਾ ਪਸ਼ਮੀਨਾ ਇਹ। ਤੇ ਤੁਹਾਨੂੰ ਥ੍ਰੈਡ ਦਾ ਵਰਕ ਮਿਲ ਰਿਹਾ ਇਹਦੇ ਉੱਤੇ, ਠੀਕ ਹੈ ਜੀ। ਦੁਪੱਟਾ ਤੁਸੀਂ ਆਪਣੀ ਮਰਜ਼ੀ ਨਾਲ ਵੀ ਤਿਆਰ ਕਰ ਸਕਦੇ ਹੋ, ਤੇ ਜੇ ਤੁਸੀਂ ਸੂਟ ਲੈਣਾ ਅਸੀਂ ਵੀ ਤੁਹਾਡਾ ਦੁਪੱਟਾ ਤਿਆਰ ਕਰਵਾ ਦਾਂਗੇ। ਤੁਸੀਂ ਪਲੇਨ ਕਰਾਉਣਾ ਜਾਂ ਜਿਵੇਂ ਵੀ ਕਰਾਉਣਾ ਕਰਵਾ ਦਾਂਗੇ। ਲਓ ਜੀ, ਇਹ ਇਹਦਾ ਦੂਸਰਾ ਕਲਰ ਆ, ਇਹ ਮਸਟਰਡ ਸ਼ੇਡ ਆ ਗਿਆ। ਇਹਦਾ ਤੀਸਰਾ ਕਲਰ ਆ ਜਿਹੜਾ ਇਹ ਰਹੂਗਾ ਜੀ ਸਕਿਨ। ਲਓ ਜੀ, ਸਕਿਨ ਕਲਰ ਦੇ ਵਿੱਚ ਬਹੁਤ ਸੋਹਣਾ ਕੱਪੜਾ। ਲਓ, ਇਹ ਸਕਿਨ ਕਲਰ ਦੇ ਵਿੱਚ ਰਹੂਗਾ। ਲਓ ਜੀ, ਠੀਕ ਹੈ ਜੀ। ਇਹਦਾ ਤੀਸਰਾ ਕਲਰ ਆ ਗਿਆ ਸਕਿਨ ਕਲਰ। ਬਹੁਤ ਸੋਹਣਾ ਸੌਫਟ ਕੱਪੜਾ, ਮਲਾਈ ਵਰਗਾ ਕੱਪੜਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਬੁਰ ਵਗੈਰਾ ਦੀ। ਜਿਵੇਂ ਮਰਜ਼ੀ ਘਰੇ ਇਹਨੂੰ ਵਾਸ਼ ਕਰ ਲਿਓ, ਕੋਈ ਚੱਕਰ ਨਹੀਂ ਹੈਗਾ। ਨੌ ਸੌ ਨੜਿਨਵੇਂ ਰੁਪਏ ਦਾ ਰੇਟ ਰਹਿਣਾ ਜੀ ਵਿਦਆਊਟ ਦੁਪੱਟਾ, ਠੀਕ ਹੈ ਜੀ। ਇਹ ਹੋ ਗਏ ਜੀ ਤਿੰਨ ਸੂਟ ਕਢਾਈ ਵਾਲੇ। ਤੇ ਇਹ ਸਾਡੇ ਕੋਲੇ ਆਏ ਆ ਪਸ਼ਮੀਨੇ ਦੇ ਹੀ ਸੂਟ ਨੇ, ਇਹ ਵੀ ਬਹੁਤ ਵਧੀਆ ਨੇ ਵੀ। ਇਹਨਾਂ ਤੇ ਥੋੜਾ ਥੋੜਾ ਨੋਟਸ ਵਰਕ ਹੋਇਆ ਹੋਇਆ। ਲਓ ਜੀ, ਲਓ ਜੀ, ਪੂਰੇ ਡਿਜ਼ਾਈਨਰ ਸੂਟ ਰਹਿਣਗੇ। ਲਓ ਜੀ, ਜਿਹੜਾ ਪ੍ਰਿੰਟ ਆ ਉਹਨੂੰ ਹਾਈਲਾਈਟ ਕੀਤਾ ਹੋਇਆ। ਲਓ, ਸੀ ਗ੍ਰੀਨ ਜਿਹਾ ਕਲਰ ਰਹੂਗਾ ਇਹ, ਫਰੋਜੀ ਸੀ ਗ੍ਰੀਨ ਜਿਹਾ ਸੋਹਣਾ ਕਲਰ ਆ। ਤੇ ਇਹ ਥੱਲੇ ਜਿਹੜਾ ਪ੍ਰਿੰਟ ਆ ਇਹਨੂੰ ਹਾਈਲਾਈਟ ਕੀਤਾ ਹੋਇਆ, ਠੀਕ ਹੈ ਜੀ। ਥ੍ਰੈਡ ਦਾ ਕੰਮ ਆ ਤੇ ਹੈਂਡ ਦਾ ਕੰਮ ਆ ਸਾਰਾ ਇਹਦੇ ਉੱਤੇ। ਲਓ ਜੀ, ਤੁਸੀਂ ਇਹਨੂੰ ਕਿਸੇ ਫੰਕਸ਼ਨ 'ਚ, ਛੋਟੇ-ਮੋਟੇ ਫੰਕਸ਼ਨ 'ਚ ਵੀ ਵੇਅਰ ਕਰਨਾ ਕਰ ਸਕਦੇ ਹੋ। ਪਲੇਨ ਜੀ ਇਹਦੇ ਨਾਲ ਸਲਵਾਰ ਰਹੂਗੀ, ਪਸ਼ਮੀਨੇ ਦੀ ਸਲਵਾਰ ਰਹੂਗੀ ਜੀ। ਲਓ, ਤੇ ਇਹਦੇ ਨਾਲ ਜਿਹੜਾ ਹੈਗਾ ਸ਼ਾਲ ਰਹੂਗਾ ਜੀ। ਸ਼ਾਲ ਵੀ ਇਹਦਾ ਪੂਰਾ ਡਿਜ਼ਾਈਨਰ ਆ ਤੇ ਬਹੁਤ ਸੋਹਣਾ ਸ਼ਾਲ ਇਹਨਾਂ ਨੇ ਤਿਆਰ ਕੀਤਾ ਹੋਇਆ ਇਹ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਦੇ ਵਿੱਚ ਸ਼ਾਲ ਰਹਿਣ ਵਾਲਾ ਜੀ, ਸ਼ਾਲ ਦੁਪੱਟਾ, ਠੀਕ ਹੈ ਜੀ। ਲਓ ਜੀ, ਇਹ ਇਹਦਾ ਸ਼ਾਲ ਰਹੂਗਾ। ਜਿਹੜਾ ਸ਼ਾਲ ਆ ਨਾ, ਇਹਨੂੰ ਉਹਨਾਂ ਨੇ ਬਰੋਸ਼ੇ ਵਾਂਗੂ ਥੋੜੀ ਜਿਹੀ ਇਹਦੀ ਡਿਜ਼ਾਈਨਿੰਗ ਦਿੱਤੀ ਹੋਈ ਆ, ਸ਼ਾਇਦ ਇਹਦੇ ਵਿੱਚ ਦਿਖੇ ਤੁਹਾਨੂੰ ਜਾਂ ਨਾ ਦਿਖੇ, ਪਰ ਬਹੁਤ ਸੋਹਣਾ ਇਹਨਾਂ ਨੇ ਬਣਾਇਆ ਹੋਇਆ, ਇਹਨੂੰ ਡਿਜ਼ਾਈਨਰ ਜਿਹਾ ਬਣਾਇਆ ਹੋਇਆ। ਸ਼ਾਇਦ ਹੁਣ ਕੈਮਰੇ ਦੇ ਵਿੱਚ ਸਹੀ ਨਹੀਂ ਆ ਰਿਹਾ ਹੋਣਾ, ਤੇ ਪਰ ਤੁਸੀਂ ਆ ਕੇ ਦੇਖ ਸਕਦੇ ਹੋ ਇਹਨੂੰ। ਲਓ ਜੀ, ਇਹ ਹੋ ਗਿਆ ਇਹਦਾ ਸ਼ਾਲ। ਇਹ ਇਹਦੀ ਮਾਡਲ ਦੀ ਲੁੱਕ ਆ ਜੀ, ਦੇਖ ਸਕਦੇ ਹੋ ਤੁਸੀਂ।
ਇਦਾਂ ਦਾ ਇਹ ਬਣਿਆ ਹੋਇਆ ਪੀਸ ਆ ਜਿਹੜਾ, ਇਦਾਂ ਦਾ ਲੱਗਣਾ ਹਨਾ। ਸੋਹਣਾ, ਬਹੁਤ ਸੋਹਣਾ ਪੀਸ ਆ ਤੇ ਕਲਰ ਵੀ ਬਹੁਤ ਸੋਹਣਾ ਤੇ ਬਾਕੀ ਤਾਂ ਸਾਰਾ ਕੰਮ ਬਹੁਤ ਸੋਹਣਾ ਹੋਇਆ ਹੋਇਆ, ਹੈਂਡ ਦਾ ਕੰਮ ਹੋਇਆ ਹੋਇਆ, ਜੈਂਟਰੀ ਜਿਹਾ ਪੀਸ ਆ। ਲਓ ਜੀ, ਇਹ ਇਹਦਾ ਪਹਿਲਾ ਕਲਰ ਹੋ ਗਿਆ। ਲਓ ਜੀ, ਇਹਦੇ ਵਿੱਚ ਵੀ ਸਾਡੇ ਕੋਲੇ ਚਾਰ ਚਾਰ ਕਲਰ ਨੇਗੇ। ਲਓ, ਇਹਦਾ ਦੂਸਰਾ ਕਲਰ ਆਊਗਾ। ਸ਼ਾਲ ਮੈਂ ਇੱਕ ਦਾ ਖੋਲਤਾ, ਸਾਰਿਆਂ ਦੇ ਸੇਮ ਹੀ ਹੋਣਗੇ। ਲਓ ਜੀ, ਇਹਦਾ ਦੂਸਰਾ ਕਲਰ ਵੀ ਬਹੁਤ ਸੋਹਣਾ ਕਲਰ ਆ। ਲਓ ਜੀ, ਇਹ ਆਊਗਾ ਸਕਿਨ। ਦੇਖੋ ਕਿੰਨਾ ਪਿਆਰਾ ਸੂਟ ਆ ਨਾ, ਬਹੁਤ ਸੋਹਣਾ ਲੱਗਦਾ। ਲਓ ਜੀ, ਸਕਿਨ ਕਲਰ ਦੇ ਉੱਪਰ ਸਾਰਾ ਪ੍ਰਿੰਟ ਤੇ ਪ੍ਰਿੰਟਿੰਗ ਦੇ ਉੱਪਰ ਵਰਕ, ਠੀਕ ਹੈ ਜੀ। ਸ਼ਾਲ ਤੁਹਾਨੂੰ ਮੈਂ ਖੋਲ ਕੇ ਦਿਖਾਈ ਦਿੱਤਾ ਹਨਾ, ਤੇ ਉਦਾਂ ਦਾ ਹੀ ਸ਼ਾਲ ਰਹੂਗਾ, ਸੇਮ ਸ਼ਾਲ ਰਹੂਗਾ, ਸਾਰੇ ਕਿਉਂ ਖੋਲਣੇ ਆ ਹਨਾ। ਤੇ ਇਹਦਾ ਦੂਸਰਾ ਕਲਰ ਰਹੂਗਾ ਸਕਿਨ ਕਲਰ, ਬਹੁਤ ਸੋਹਣਾ ਕਲਰ ਆ, ਸਾਰੇ ਕਲਰ ਬਹੁਤ ਸੋਹਣੇ ਨੇਗੇ। ਲਓ ਜੀ, ਇਹਨਾਂ ਦੀਆਂ ਬਾਹਾਂ ਤੇ ਵੀ ਇਦਾਂ ਪ੍ਰਿੰਟਿੰਗ ਆ। ਆ ਲਓ, ਇਹ ਬਾਹਾਂ ਤੇ ਪ੍ਰਿੰਟਿੰਗ ਰਹੂਗੀ, ਛੋਟੀ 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 ਬੂਟੀ ਆ, ਬਹੁਤ ਸੋਹਣਾ ਪ੍ਰਿੰਟ ਦਿੱਤਾ ਹੋਇਆ ਬਾਹਾਂ ਤੇ। ਲਓ ਜੀ, ਇਹਦੀ ਜਿਹੜੀ ਰੇਂਜ ਰਹਿਣ ਵਾਲੀ ਹੈ ਜੀ, ਇਹ ਤੁਹਾਨੂੰ ਮਿਲੂਗਾ ਪੰਦਰਾਂ ਸੌ ਦੀ ਰੇਂਜ 'ਚ ਸੂਟ ਤੁਹਾਨੂੰ ਮਿਲੂਗਾ ਜੀ। ਪਾਰਟੀ ਵੇਅਰ ਸੂਟ ਆ, ਜਿਵੇਂ ਸਰਦੀਆਂ ਦੇ ਵਿੱਚ ਕਿਸੇ ਫੰਕਸ਼ਨ ਤੇ ਵੀ ਤੁਸੀਂ ਵੇਅਰ ਕਰ ਸਕਦੇ ਹੋ ਜੀ ਇਹਨੂੰ। ਬਹੁਤ ਸੋਹਣਾ ਪਸ਼ਮੀਨੇ ਦਾ ਸੂਟ ਆ। ਇਹ ਹੋ ਗਿਆ ਜੀ ਦੂਸਰਾ ਕਲਰ। ਆ ਲਓ ਜੀ, ਇਹਦਾ ਤੀਸਰਾ ਕਲਰ, ਇਹ ਆਊਗਾ ਜੀ ਮਸਟਰਡ ਸ਼ੇਡ, ਕਿਉਂਕਿ ਮਸਟਰਡ ਸ਼ੇਡ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ। ਲਓ ਜੀ, ਬਹੁਤ ਸੋਹਣੇ, ਬਹੁਤ ਪਿਆਰੇ ਪਿਆਰੇ ਕਲਰ ਨੇ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਲਓ ਜੀ, ਇਹ ਮਸਟਰਡ ਸ਼ੇਡ ਰਹੂਗਾ। ਇਹ ਆ ਜੂਗੀ ਜੀ ਇਹਦੀ ਮਾਡਲ ਦੀ ਲੁੱਕ, ਤੁਸੀਂ ਦੇਖ ਹੀ ਰਹੇ ਹੋ। ਬਹੁਤ ਸੋਹਣਾ ਬਣਿਆ ਹੋਇਆ ਪੀਸ, ਬਹੁਤ ਸੋਹਣਾ ਲੱਗਦਾ ਆ। ਨੇੜੇ ਕਰਕੇ ਦਿਖਾ ਦਿਓ ਹੁਣ। ਲਓ ਜੀ, ਬਹੁਤ ਸੋਹਣਾ ਪੀਸ ਆ। ਇਹਦੇ ਬਾਹਾਂ ਤੇ, ਸਾਰਿਆਂ ਦੇ ਬਾਹਾਂ ਤੇ ਇਦਾਂ ਹੀ ਸੇਮ ਪ੍ਰਿੰਟ ਰਹੂਗਾ ਜੀ। ਲਓ ਜੀ, ਪਲੇਨ ਇਹਨਾਂ ਦੀਆਂ ਸਲਵਾਰਾਂ ਰਹਿਣਗੀਆਂ। ਆ ਲਓ ਜੀ, ਪਲੇਨ ਪਸ਼ਮੀਨੇ ਦੇ ਵਿੱਚ ਸਲਵਾਰ ਰਹੂਗੀ, ਬਹੁਤ ਸੋਹਣਾ ਪਸ਼ਮੀਨਾ। ਲਓ ਜੀ, ਇਹ ਇਹਦਾ ਹੋ ਗਿਆ ਤੀਜਾ ਕਲਰ, ਠੀਕ ਹੈ ਜੀ। ਮਸਟਰਡ ਸ਼ੇਡ, ਮਸਟਰਡ ਬਿਨਾਂ ਤਾਂ ਗਤੀ ਹੀ ਨਹੀਂ ਹੈਗੀ ਆਪਣੀ। ਲਓ ਜੀ, ਹੁਣ ਆਊਗਾ ਜੀ ਇਹਦਾ ਚੌਥਾ ਕਲਰ। ਲਓ ਜੀ, ਇਹਦਾ ਚੌਥਾ ਕਲਰ ਆਊਗਾ ਜੀ ਪਿੰਕ ਦੇ ਵਿੱਚ। ਠੀਕ ਹੈ ਜੀ, ਪਿੰਕ ਕਲਰ ਵੀ ਸੋਹਣਾ ਕਲਰ ਆ ਇਹ। ਲਓ ਜੀ, ਜਿਵੇਂ ਪਿਆਜੀ ਜਿਹਾ ਕਲਰ ਕਹਿ ਦਿੰਦੇ ਆਪਾਂ। ਲਓ, ਇਹ ਵੀ ਬਹੁਤ ਸੋਹਣਾ ਕਲਰ। ਲਓ ਜੀ, ਸਾਰੇ ਕਲਰ ਬਹੁਤ ਹੀ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ। ਲਓ ਜੀ, ਕੱਪੜਾ ਵੀ ਬਹੁਤ ਫਾਈਨ ਆ, ਘਿਓ ਵਰਗਾ ਕੂਲਾ, ਸੌਫਟ ਬਿਲਕੁਲ। ਇਹ ਸਾਰੇ ਸੂਟ ਘਰੇ ਵਾਸ਼ੇਬਲ ਨੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਤੇ ਵਧੀਆ ਦੇ ਵਿੱਚ ਜਿਹੜਾ ਹੈਗਾ ਪਸ਼ਮੀਨਾ ਤੁਹਾਨੂੰ ਦੇ ਰਹੇ ਆ। ਸਾਡੀ ਸੌ ਪਰਸੈਂਟ ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਕਿ ਕੱਪੜਾ ਮੈਂ ਵਧੀਆ ਹੀ ਲੈ ਕੇ ਆਵਾਂ, ਕਿਉਂਕਿ ਪਿੰਡ ਦੇ ਵਿੱਚ ਵੇਚਣਾ ਤੇ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ, ਹਨਾ। ਵੈਸੇ ਕਿਸੇ ਕੱਪੜੇ ਦੀ ਗਰੰਟੀ ਕੋਈ ਨਹੀਂ ਆਉਂਦੀ, ਪਰ ਆਪਦੇ ਵੱਲੋਂ ਕੋਸ਼ਿਸ਼ ਇਹੀ ਹੁੰਦੀ ਆ ਵੀ ਵਧੀਆ ਚੀਜ਼ ਹੀ ਲੈ ਕੇ ਆਈਏ। ਠੀਕ ਹੈ ਜੀ। ਲਓ ਜੀ, ਰੇਟ ਤੁਹਾਨੂੰ ਮੈਂ ਦੱਸਤਾ, ਪੰਦਰਾਂ ਸੌ ਦੀ ਰੇਂਜ ਦੇ ਵਿੱਚ ਰਹਿਣ ਵਾਲੇ ਨੇ। ਇਹਨਾਂ ਦੇ ਉੱਪਰ ਨਾ ਵਰਕ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੋਇਆ ਤੇ ਹੈਂਡ ਦਾ ਵਰਕ ਹੋਇਆ ਹੋਇਆ, ਥੋੜਾ ਥੋੜਾ ਟੱਚ ਦਿੱਤੀ ਹੋਈ ਆ ਇਹਨਾਂ ਨੇ। ਠੀਕ ਹੈ ਜੀ, ਸੇਮ ਇਹਦਾ ਸ਼ਾਲ ਰਹੂਗਾ। ਹੁਣ ਸਾਡੇ ਕੋਲੇ ਆਏ ਹੋਏ ਨੇ ਜੀ ਜਿਹੜਾ ਹੁਣ ਟ੍ਰੈਂਡ ਚੱਲ ਰਿਹਾ ਫੈਂਡੀ ਫੈਂਡੀ ਸਿਲਕ ਦੇ ਵਿੱਚ, ਹਨਾ। ਕੁਝ ਕਲਰ ਆਏ ਨੇ, ਕੁਝ ਅਸੀਂ ਤਿਆਰ ਵੀ ਕੀਤੇ ਨੇ ਇਹ। ਲਓ ਜੀ, ਇਹ ਮੋਰ ਪੰਖੀਆ ਕਲਰ ਆਊਗਾ ਫੈਂਡੀ ਸਿਲਕ ਦੇ ਵਿੱਚ। ਪੰਜ ਮੀਟਰ ਦੀ ਕੱਟ ਰਹੂਗੀ ਜੀ, ਕਿਸੇ 'ਚ ਵੱਧ ਵੀ ਆ ਸਕਦੀ ਆ। ਆ ਲਓ, ਪ੍ਰੋਪਰ ਕਲਰ ਆ ਰਿਹਾ? ਕਲਰ ਦੇਖਿਓ, ਆਉਂਦਾ? ਪ੍ਰੋਪਰ ਕਲਰ ਨਹੀਂ ਆ ਰਿਹਾ। ਲਓ ਜੀ, ਇਹ ਜਿਹੜਾ ਹੈਗਾ ਪ੍ਰੋਪਰ ਮੋਰ ਪੰਖੀਆ ਕਲਰ ਆ ਜੀ। ਠੀਕ ਹੈ, ਪ੍ਰੋਪਰ ਮੋਰ ਪੰਖੀਆ। ਥੋੜਾ ਜਿਹਾ ਹੋ ਜਾਂਦਾ ਕਿ ਕੈਮਰੇ 'ਚ ਕਈ ਕਲਰ ਨਾ ਸੇਮ ਨਹੀਂ ਆਉਂਦੇ ਹੈਗੇ। ਤੇ ਆ ਲਓ ਜੀ, ਇਹਦੇ ਵਿੱਚ ਇੱਕ ਕਲਰ। ਆ ਲਓ ਜੀ, ਇਹਦੇ ਵਿੱਚ ਦੂਸਰਾ ਕਲਰ, ਹਨਾ। ਇਹ 'ਚ ਥੋੜੀ ਸ਼ਾਈਨ ਹੁੰਦੀ ਆ ਨਾ ਕੱਪੜੇ ਦੇ ਵਿੱਚ, ਡਬਲ ਸ਼ੇਡ ਜੀ ਦੀ ਇਹਦੀ ਝਲਕ ਜੀ ਪੈਂਦੀ ਆ ਇਹਦੇ ਵਿੱਚ ਗੋਲਡਨ ਦੀ, ਤੇ ਉਹਦੇ ਕਰਕੇ ਥੋੜਾ ਮੈਨੂੰ ਲੱਗਦਾ ਵੀ ਕੈਮਰੇ 'ਚ ਕਲਰ ਪ੍ਰੋਪਰ ਨਹੀਂ ਆਉਂਦਾ। ਲਓ ਜੀ, ਇਹ ਵਾਈਨ ਵਾਈਨ ਜਿਹਾ ਸ਼ੇਡ ਰਹੂਗਾ, ਮੈਰੂਨ ਜੀ ਦੀ ਟੱਚ ਦੇ ਵਿੱਚ। ਲਓ, ਬਹੁਤ ਸੋਹਣੇ ਕਲਰ ਨੇ ਤੇ ਤੁਸੀਂ ਸ਼ਾਪ ਤੇ ਆ ਕੇ ਵੀ ਦੇਖ ਸਕਦੇ ਹੋ। ਆ ਲਓ ਜੀ, ਇਹ ਇਹਦਾ ਦੂਸਰਾ ਕਲਰ। ਆ ਲਓ ਜੀ, ਇਹਦਾ ਤੀਸਰਾ ਕਲਰ।
ਆ ਲਓ ਜੀ, ਇਹ ਨਾ ਥੋੜਾ ਗੋਲਡਨ ਦਾ ਵਿੱਚ ਇਹਦੇ ਸ਼ੇਡ ਜਿਹਾ ਪੈਂਦਾ, ਉਹਦੇ ਕਰਕੇ ਪ੍ਰੋਪਰ ਕਲਰ ਆ। ਇਹਦੀ ਤੁਸੀਂ ਕੰਨੀ ਦੇਖ ਸਕਦੇ ਹੋ। ਲਓ ਜੀ, ਇਹ ਕੰਨੀ ਵਾਲਾ ਜਿਹੜਾ ਹੈਗਾ ਨਾ, ਕੰਨੀ ਆ ਦਿਖਦੀ ਆ, ਇਹ ਸੇਮ ਕਲਰ ਆ ਇਹ। ਆ ਲਓ, ਨਾਲ ਗੋਲਡਨ ਦੀ ਥੋੜੀ ਜਿਹੀ ਉਹ ਹੁੰਦੀ ਆ। ਲਓ, ਸ਼ੇਡ ਜਿਹਾ ਪੈਂਦਾ, ਸੋਹਣੇ ਕਲਰ ਨੇ। ਲਓ ਜੀ, ਇਹਦੇ ਇਹਦੀ ਦੂਜੀ ਸਾਈਡ ਆਹ ਵਾਲੀ ਹੋਊਗੀ। ਲਓ, ਦਿਖ ਰਿਹਾ ਨਾ, ਥੋੜਾ ਕਲਰ ਦਾ ਪਤਾ ਲੱਗ ਜੂਗਾ। ਵੈਸੇ ਇਹਦਾ ਕਲਰ ਜਿਹਾ ਹਨਾ ਸ਼ੇਡਿੰਗ ਕਰਕੇ ਘੱਟ ਹੀ ਉਹ ਹੋਣਾ। ਲਓ ਜੀ, ਇਹ ਇਹਦਾ ਤੀਸਰਾ ਰੰਗ ਹੋ ਗਿਆ ਫੈਂਡੀ ਸਿਲਕ ਦਾ। ਤੇ ਆ ਜੀ ਇਹਦਾ ਚੌਥਾ ਕਲਰ। ਵੈਸੇ ਤਾਂ ਇਹ ਪੰਜ ਮੀਟਰ ਤੋਂ ਉੱਪਰ ਵੀ ਨੇ ਵਿੱਚ ਕੁਛ, ਪੰਜ ਮੀਟਰ ਪੰਜ ਮੀਟਰ ਤੋਂ ਘੱਟ ਕੋਈ ਸੂਟ ਨਹੀਂ ਹੋਊਗਾ, ਠੀਕ ਹੈ ਜੀ। ਆ ਲਓ ਜੀ, ਇਹ ਗ੍ਰੀਨ ਜਿਹਾ ਹੈਗਾ ਕਲਰ ਹੈ ਨਾ, ਗ੍ਰੀਨ ਜਿਹੀ ਦੀ ਲੁੱਕ ਹੈ ਇਹਦੀ। ਆ ਲਓ, ਇੱਥੋਂ ਪਤਾ ਲੱਗ ਜੂਗਾ ਤੁਹਾਨੂੰ। ਲਓ, ਇਹ ਦੂਜੀ ਸਾਈਡ ਆ ਗਈ ਇਹਦੀ, ਪੁੱਠੀ ਸਾਈਡ। ਲਓ, ਇਹ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ, ਵੈਸੇ ਇਹਨੂੰ ਪਲੇਨ ਹੀ ਬਣਾਉਂਦੇ ਆ। ਲਓ, ਇਹ ਹੋ ਗਿਆ ਇਹਦਾ ਚੌਥਾ ਕਲਰ। ਹਾਂਜੀ, ਇਹ ਸਾਡੇ ਕੋਲੇ ਚਾਰ ਕਲਰ ਆਏ ਸੀ ਇਹਦੇ ਫੈਂਡੀ ਸਿਲਕ ਦੇ। ਤੇ ਇਹਦੀ ਜਿਹੜੀ ਰੇਂਜ ਰਹਿਣ ਵਾਲੀ ਹੈ ਜੀ, ਇਹ ਪੰਜ ਸੌ ਦੇ ਵਿੱਚ ਤੁਹਾਨੂੰ ਮਿਲੂਗਾ। ਦੇਖੋ ਜੀ, ਕਈ ਕਹਿ ਦਿੰਦੇ ਨੇ ਜੀ ਚਾਰ ਸੌ ਚ ਵੀ ਮਿਲਦਾ ਮਿਲਦਾ ਹੋਊਗਾ ਜੀ, ਅਸੀਂ ਇਹ ਨਹੀਂ ਕਹਿੰਦੇ ਵੀ ਮਿਲਦਾ ਨਹੀਂ ਹੈਗਾ, ਪਰ ਅਸੀਂ ਆਪਦੇ ਵੱਲੋਂ ਜਿਹੜਾ ਕੱਪੜਾ ਲਿਆਉਣਾ, ਅਸੀਂ ਉਹ ਕੰਮ ਨਹੀਂ ਕਰਨਾ ਹੈਗਾ ਵੀ ਇੱਕ ਵਾਰੀ ਵੇਚਣਾ। ਤੇ ਅਸੀਂ ਤਾਂ ਹਮੇਸ਼ਾ ਹੀ ਆਪਣੇ ਗਾਹਕ ਬਣਾ ਕੇ ਰੱਖਣੇ ਨੇ, ਕੱਪੜਾ ਸੌ ਪਰਸੈਂਟ ਵਧੀਆ ਚ ਲੈ ਕੇ ਆਉਂਦੇ ਆ, ਠੀਕ ਹੈ ਜੀ। ਐ ਤਾਂ ਚਾਰ ਚਾਰ ਸੌ ਦੇ ਵੀ ਮਿਲਦੇ ਆ ਹਨਾ ਬਾਜ਼ਾਰ 'ਚ, ਪਰ ਅਸੀਂ ਆਪਦੇ ਵੱਲੋਂ ਕੋਸ਼ਿਸ਼ ਇਹ ਆ ਕਿ ਅਸੀਂ ਵਧੀਆ ਕੱਪੜਾ ਲੈ ਕੇ ਆਉਂਦੇ ਆ, ਵਧੀਆ ਕੰਪਨੀ ਦਾ ਲੈ ਕੇ ਆਉਂਦੇ ਆ, ਤਾਂ ਕਿ ਕੋਈ ਉਲਾਂਭਾ ਨਾ ਆਵੇ ਹਨਾ। ਇਹ ਵਧੀਆ ਵਾਲੀ ਜਿਹੜੀ ਹੈਗੀ ਆ ਫੈਂਡੀ ਸਿਲਕ ਆ, ਠੀਕ ਹੈ ਜੀ। ਰੇਟ ਇਹਦਾ ਪੰਜ ਮੀਟਰ ਦਾ ਪੰਜ ਸੌ ਰੁਪਿਆ ਰਹੂਗਾ ਜੀ, ਜਿਹ 'ਚ ਵੱਧ ਆ ਉਹ ਕੋਈ ਚੱਕਰ ਨਹੀਂ ਹੈਗਾ, ਉਹ ਤੁਹਾਨੂੰ ਪੰਜ ਸੌ 'ਚ ਹੀ ਮਿਲੂਗਾ ਹਨਾ। ਤੇ ਇਹਦੇ ਨਾਲ ਦਾ ਸੂਟ ਮੈਂ ਆਪਣਾ ਬਣਾ ਰਹੀ ਹਾਂ, ਤੇ ਮੈਂ ਜਦੋਂ ਬਣ ਗਿਆ ਫਿਰ ਮੈਂ ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਹੁਤ ਸੋਹਣੇ ਜਿਹੜੇ ਹੈਗੇ ਆ ਚਾਰੇ ਪੰਜੇ ਕਲਰ ਇਹਦੇ, ਚਾਰੇ ਬਹੁਤ ਸੋਹਣੇ ਨੇਗੇ। ਇਹ ਡਬਲ ਲਿਆਂਦਾ ਸੀਗਾ ਮੈਂ, ਇਹ ਕਲਰ ਡਬਲ ਦੇ ਵਿੱਚ ਆਇਆ ਸੀ, ਇੱਕ ਮੈਂ ਬਣਾ ਲਿਆ ਆਪਣਾ। ਤੇ ਬਾਕੀ ਆ ਵੀ ਕਲਰ ਸਾਰੇ ਦੇਖੋ ਸੋਹਣੇ ਕਲਰ ਨੇਗੇ। ਲਓ ਜੀ, ਕਾਫੀ ਭੈਣਾਂ ਮੰਗਦੀਆਂ ਸੀਗੀਆਂ ਕਿ ਫੈਂਡੀ, ਮੈਂ ਓਨਾ ਚਿਰ ਇਹ ਕੱਪੜਾ ਤਾਂ ਨਹੀਂ ਲੈ ਕੇ ਆਈ ਕਿਉਂਕਿ ਬਾਜ਼ਾਰ 'ਚ ਬਹੁਤ ਸਾਰਾ ਕੱਪੜਾ ਪਿਆ ਸੀ, ਪਰ ਮੈਨੂੰ ਸਹੀ ਨਹੀਂ ਲੱਗਿਆ ਹੈਗਾ, ਤੇ ਇਹ ਕੱਪੜਾ ਮੈਨੂੰ ਥੋੜਾ ਫਾਈਨ ਲੱਗਿਆ, ਇਸ ਲਈ ਮੈਂ ਲੈ ਕੇ ਆਈ ਹਾਂ ਇਹ, ਤਾਂ ਮੈਂ ਚੱਕਿਆ ਹੁਣ ਇਹ, ਠੀਕ ਹੈ ਜੀ। ਲਓ ਜੀ, ਇਹ ਸੀ ਸਾਡੇ ਅੱਜ ਦੇ ਸੂਟ। ਤੇ ਸਾਡੇ ਅੱਜ ਦੇ ਸੂਟ ਜਿਹੜੇ ਹੈਗੇ ਆ ਤੁਹਾਨੂੰ ਕਿਵੇਂ ਦੇ ਲੱਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ।
ਤੇ ਸਾਡੀ ਵੀਡੀਓ ਨੂੰ ਨਾ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ, ਹਨਾ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਹਨਾ ਇੱਥੇ ਤੱਕ ਪਹੁੰਚੇ ਹਾਂ ਤੇ ਮੈਨੂੰ ਤੁਹਾਡਾ ਬਹੁਤ ਬਹੁਤ ਸਾਥ ਮਿਲਿਆ ਤੇ ਹੋਰ ਵੀ ਸਾਥ ਅੱਗੇ ਵੀ ਤੁਸੀਂ ਦਿਓ। ਤੇ ਮੇਰੀ ਵੀਡੀਓ ਨੂੰ ਸ਼ੇਅਰ ਤੇ ਲਾਈਕ, ਕਮੈਂਟ ਜਰੂਰ ਕਰ ਰਹੇ ਹੋ ਮੇਰੀਆਂ ਭੈਣਾਂ। ਤੇ ਬਾਕੀ ਅਸੀਂ ਸੋਚ ਰਹੇ ਹਾਂ ਵੀ ਜਿਹੜਾ ਸਾਨੂੰ ਕਮੈਂਟ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੂਗਾ, ਉਹਨੂੰ ਅਸੀਂ ਸਪੈਸ਼ਲ ਹੀ ਕੁਝ ਅਲੱਗ ਜਿਹਾ ਕੋਈ ਗਿਫਟ ਦਵਾਂਗੇ, ਠੀਕ ਹੈ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਓਕੇ ਜੀ, ਬਾਏ।